ਲਓ ਵੀ ਮਿੱਤਰੋ, ਗਰਮੀ ਬਹੁਤ ਜ਼ਿਆਦਾ ਸੀ ਤੇ ਗੱਡੀ ਮੋੜਤੀ ਗਿਆਨੀ ਜ਼ੈਲ ਸਿੰਘ ਮਾਰਕੀਟ ਦੇ ਵਿੱਚ। ਤਾਂ ਤੁਹਾਨੂੰ ਪਤਾ ਹੀ ਹੈ, ਉੱਥੇ ਹੈਗਾ ਜੂਸ ਵਾਲਾ ਬਾਈ ਰਾਮ, ਤੇ ਰਾਮ ਬਣਾਉਂਦਾ ਸਿਰਾ ਜੂਸ ਐਂਡ ਕ੍ਰਸ਼। ਤੇ ਮੈਂ ਕਿਹਾ ਵਿੱਕੀ, ਆਪਾਂ ਵੀ ਪੀ ਕੇ ਚੱਲਦੇ ਆਂ, ਆਨੰਦ ਲੈ ਕੇ ਜਾਂਦੇ ਆਂ ਇਹਨਾਂ ਤੋਂ। ਤੇ ਬਾਕੀ ਸਾਰਿਆਂ ਨੂੰ ਪਤਾ ਹੀ ਆ ਵੀ ਬਈ ਬੰਦੇ ਨੂੰ ਕਿਸੇ ਪਹਿਚਾਣ ਦਾ ਮਹਿਤਾਜ ਨਹੀਂ ਬੰਦਾ, ਜਿਹਨੇ ਜੂਸ ਇਹ ਤੋਂ ਪੀ ਲਿਆ ਜਾਂ ਕ੍ਰਸ਼ ਇਹ ਤੋਂ ਪੀ ਲਿਆ ਤੇ ਨਜ਼ਾਰੇ ਬੰਨ੍ਹ ਦਿੰਦਾ ਇਹ ਬੰਦਾ। ਤੇ ਨਾਲੇ ਨਜ਼ਾਰੇ ਆਈ ਜਾਂਦੇ ਤੇ ਨਾਲੇ ਨਜ਼ਾਰੇ ਜਾਈ ਜਾਂਦੇ ਆ। ਤੇ ਲੈ ਵੀ ਅਲੱਗ-ਅਲੱਗ ਵੈਰਾਈਟੀਆਂ ਕੱਟ ਕੱਟ ਪਾਉਂਦਾ, ਕਦੇ ਕੀਵੀ ਪਾਉਂਦਾ, ਸਟ੍ਰਾਬੇਰੀ ਪਾਉਂਦਾ ਤੇ ਅਨਾਨਾਸ ਪਾਉਂਦਾ, ਅਲੱਗ-ਅਲੱਗ ਸਾਰੇ ਮਿਸ਼ਰਣ ਇਕੱਠਾ ਕਰ ਦਿੰਦਾ ਮਿੱਤਰੋ। ਤੇ ਚੁਕੰਦਰ ਪਾ ਕੇ ਤੇ ਜਦੋਂ ਕ੍ਰਸ਼ ਬਣਾਉਂਦਾ ਇਹ ਮਤਲਬ, ਫੇਰ ਤਾਂ ਕਿਆ ਬਾਤਾਂ ਹੀ ਐ। ਤੇ ਬਾਈ ਦਾ ਬਹੁਤ ਵਧੀਆ ਸਾਫ ਸੁਥਰਾ ਜਿਹਾ ਕੰਮ ਹੈ। ਇਹ ਨਹੀਂ ਵੀ ਇਕੱਲਾ ਮਿੱਠਾ ਪਾ ਕੇ ਤੇ ਬਰਫ਼ ਵਾਲਾ ਪਾਣੀ ਪਾ ਕੇ ਤੇ ਤੁਹਾਨੂੰ ਪਿਆ ਤਾ ਜੂਸ ਤੇ ਸਵਾਦ ਮਿੱਠਾ ਮਿੱਠਾ ਆ ਗਿਆ ਤੇ ਚਲੋ ਜੀ। ਤੇ ਜਿਹੜਾ ਇਹ ਚੀਜ਼ਾਂ ਇਹ ਬਣਾ ਕੇ ਦਿੰਦਾ ਤੇ ਨਜ਼ਾਰੇ ਲਿਆ ਦਿੰਦਾ। ਜੂਸ ਤੁਸੀਂ ਪੀਤਾ ਤਾਂ ਹੋਊ ਹੋਰ ਥਾਵਾਂ ਤੋਂ ਵੀ, ਪਰ ਜਿਹੜਾ ਇਹ ਰੰਗ ਬੰਨ੍ਹਦਾ ਮਿੱਤਰੋ, ਨਜ਼ਾਰੇ ਵਾਲਾ ਕੰਮ ਹੈ। ਤੇ ਇਹਦੇ ਕੋਲ ਬੈਠਣ ਨੂੰ ਜਗ੍ਹਾ ਵੀ ਹੈਗੀ ਹੈ, ਜੇ ਤੁਸੀਂ ਬਹਿ ਕੇ 2 ਮਿੰਟ ਆਨੰਦ ਲੈ ਕੇ ਜੂਸ ਪੀਣਾ ਤੇ ਤੁਸੀਂ ਉਹ ਵੀ ਪੀ ਸਕਦੇ ਆ। ਤੇ ਬਾਈ ਨਾਲ ਸਮਾਈਲ ਵੀ ਕਰੀ ਜਾਂਦਾ। ਤੇ ਪਾ ਤਾ ਬਾਈ ਨੇ ਉੱਧਰ ਆਪਣਾ ਇਕੱਠਾ ਕਰਕੇ ਸਾਰਾ ਮਿਸ਼ਰਣ ਜਿਹਾ। ਲੈ ਵੀ ਮਿੱਤਰੋ, ਪਾ ਤਾ ਬਾਈ ਨੇ ਜੂਸ ਤੇ ਮੈਂ ਕਿਹਾ ਬਾਈ ਵੀਡੀਓ ਬਣਾਉਣੇ ਤੇਰੀ। ਬਾਈ ਪੂਰਾ ਖੁਸ਼ ਹੈ, ਯਾਰਾਂ ਦਾ ਯਾਰ ਆ ਬਾਈ, ਗੱਲਾਂ ਬਾਤਾਂ ਵੀ ਸਿਰਾ ਕਰਾਉਂਦਾ। ਠੀਕ ਹੈ ਜੀ, ਜਿਹੜੇ ਜਿਹੜੇ ਇਹਦੇ ਨਾਲ ਬਾਈ ਨਾਲ ਵਿਚਰਦੇ ਉਹ ਤਾਂ ਪਤਾ ਹੀ ਹੈ। ਤੇ ਲੈ ਵੀ ਮਿੱਤਰੋ, ਪਾ ਤਾ, ਬਣਾ ਤਾ ਮਿਸ਼ਰਣ ਨੂੰ, ਬਣਾ ਤਾ ਘੈਂਟ ਕ੍ਰਸ਼ ਵਾਲਾ। ਤੇ ਹੁਣ ਪਾਊਗਾ ਚੁਕੰਦਰ ਦਾ ਜੂਸ ਜਿਹਾ। ਲੈ ਵੀ ਰੰਗ ਰੰਗੋ ਰੰਗ ਕਰਤਾ ਮਿੱਤਰ ਨੇ, ਪੂਰਾ ਜ਼ਬਰਦਸਤ ਬਣਾਤਾ ਕੱਲ੍ਹ। ਠੀਕ ਹੈ, ਜਾਨ ਜਿਹੀ ਪਾਤੀ ਮਤਲਬ ਕ੍ਰਸ਼ ਦੇ ਵਿੱਚ ਜਦੋਂ ਬਣਦਾ ਇਹ ਘੈਂਟ। ਤੇ ਪਲਟੀ ਪਲਟੀ ਜਿਹੀ ਮਰਾ ਦੇ ਮਿੱਤਰਾ, ਮਿਕਸ ਕਰ ਦੇ ਪੂਰੇ ਦਾ ਪੂਰਾ ਘੈਂਟ ਜੂਸ ਬਣਾ ਦੇ ਕ੍ਰਸ਼। ਲੈ ਵੀ ਮਿੱਤਰੋ, ਪਾ ਤਾ ਗਲਾਸਾਂ ਦੇ ਵਿੱਚ ਤੇ ਜੂਸ। ਮੈਂ ਕਹਿੰਦਾ ਬਾਈ ਇਹ ਜਿਹੜਾ ਚੀਜ਼ ਬਣਾਉਂਦਾ ਨਾ ਕ੍ਰਸ਼ ਜਿਹਾ, ਆਨੰਦ ਲਿਆ ਦਿੰਦਾ। ਮਤਲਬ ਜੇ ਤੁਸੀਂ ਪੀਤਾ ਤਾਂ ਤੁਸੀਂ ਵੀ, ਤੁਹਾਨੂੰ ਪਤਾ ਹੀ ਹੈ ਕਿੱਡਾ ਘੈਂਟ ਬਣਾਉਂਦਾ ਵੀ ਕੀ। ਵੇਖ ਪੀ ਘੁੱਟ ਯਾਰ, ਦੱਸ ਫਿਰ ਕਿਵੇਂ ਦਾ ਬਣਿਆ। ਲਿਆਂਦਾ ਕਿਉਂ ਸਿਰਾ ਕਰਾਤਾ। ਲੈ ਵੀ ਸਾਡੇ ਪੁਲਸੀਏ ਨੇ ਵੀ ਕਹਿ ਤਾ ਸਿਰਾ ਬਾਈ। ਤੇ ਮੈਂ ਕਿਹਾ ਲੈ ਵੀ ਆਪਾਂ ਵੀ ਕਰ ਦਈਏ ਪ੍ਰਮੋਸ਼ਨ ਬਾਈ ਦੀ। ਬਾਕੀ ਇਹਨੂੰ ਪ੍ਰਮੋਸ਼ਨ ਦੀ ਲੋੜ ਨਹੀਂ, ਇਹ ਤਾਂ ਬਾਈ ਸਾਰਾ baghapurana ਹੀ ਜਾਣਦਾ ਇਸ ਰਾਮ ਨੂੰ, ਬਾਈ ਨੂੰ, ਜੂਸ ਵਾਲੇ ਨੂੰ, ਕਿਉਂਕਿ ਕ੍ਰਸ਼ ਜਿਹੜਾ ਬਣਾਉਂਦਾ, ਮੈਂ ਕਹਿੰਦਾ ਆਨੰਦ ਲਿਆ ਦਿੰਦਾ ਇਹ। ਤੇ ਬਾਈ ਘੈਂਟ ਆ ਬੰਦਾ, ਨਾਲੇ ਵਧੀਆ ਗੱਲਾਂ ਬਾਤਾਂ ਵੀ ਸੁਣਾਉਂਦਾ, ਠੀਕ ਹੈ। ਤੇ ਆਪਾਂ ਮੈਂ ਕਿਹਾ ਲੈ ਵੀ ਆਪਾਂ ਪੂਰੀ ਵੀਡੀਓ ਬਣਾ ਇਹਦੀ। ਅੰਦਰ ਤੇ ਕਰੋ ਪੂਰਾ ਬੈਠਣ ਨੂੰ ਵੀ ਹਾਲ ਹੈਗਾ ਬਾਈ। ਇੱਕ ਚੀਜ਼ ਹੋਰ ਦੱਸਾਂ ਬਾਈ, ਇਹ ਤੋਂ ਕੋਈ ਪੰਜ ਦਾ ਜੂਸ ਪੀ ਕੇ ਗਿਆ, ਪੈਸੇ 500 ਨਕਲੀ ਦੇ ਗਿਆ। ਦੇਖੋ ਬਾਈ, ਇਹੋ ਜਿਹਾ ਕੰਮ ਨਾ ਕਰਿਆ ਕਰੋ ਯਾਰ ਬਾਈ। ਠੀਕ ਹੈ ਮਿੱਤਰੋ, ਸੰਭਲ ਕੇ। ਓਕੇ।